ਇਕ ਵਾਰ ਸ਼ੇਰੇ ਪੰਜਾਬ ਕੋਲ ਜੰਗਰੇਜ਼ ਆਇਆ ਉਹਦਾ ਨਾਮ ਸੀਗਾ ਲਾਰਡ ਵਿਲੀਅਮ ਵੈਂਟਿਕ ਉਹਨੇ ਕਿਹਾ ਕਿ ਸ਼ੇਰੇ ਪੰਜਾਬ ਮੈਂ ਸੁਣਿਆ ਤੁਹਾਡੇ ਕੋਲ ਇੱਕ ਅਜਿਹਾ ਜਰਨੈਲੋਜੀ ਦਾ ਨੌ ਹਰੀ ਸਿੰਘ ਨਲੂਆ ਹੈ ਤੇ ਉਹਦੀ ਅੱਖਾਂ 'ਚ ਕੋਈ ਦੇਖ ਨਹੀਂ ਸਕਦਾ ਐਡਾ ਜਲਾਲ ਹੈ ਉਹਦਾ ਸ਼ੇਰੇ ਪੰਜਾਬ ਕਹਿੰਦੇ ਭਾਈ ਕੱਲ ਨੂੰ ਆਜੀ ਦਰਬਾਰ ਦੇ ਵਿੱਚ ਦਿਖਾ ਦੇਾਂਗੇ ਹੁਣ ਦਰਬਾਰ ਦੇ ਵਿੱਚੋਂ ਅੰਗਰੇਜ਼ ਅਫਸਰ ਆ ਜਾਂਦਾ ਸਭ ਤੋਂ ਪਹਿਲਾਂ ਉੱਥੋਂ ਦੀ ਲੰਗਦਾ ਹੈ ਖੜਕ ਸਿੰਘ ਅੰਗਰੇਜ਼ ਪੁੱਛਦਾ ਹੈ ਵੀ ਇਹ ਹਰੀ ਸਿੰਘ ਨਲੂਆ ਹੈ ਉਹ ਕਹਿੰਦੇ ਵੀ ਨਹੀਂ ਇਹ ਮੇਰਾ ਪੁੱਤਰ ਖੜਕ ਸਿੰਘ ਹੈ ਫੇਰ ਲੰਗਦਾ ਹੈ ਸ਼ੇਰ ਸਿੰਘ ਉਹ ਕਹਿੰਦੇ ਵੀ ਇਹ ਹਰੀ ਸਿੰਘ ਨਲੂਆ ਹੈ ਸ਼ੇਰੇ ਪੰਜਾਬ ਕਹਿੰਦੇ ਵੀ ਨਹੀਂ ਇਹ ਮੇਰਾ ਸ਼ਹਿ ਹੈ ਨਾ ਉਹ ਕਹਿੰਦਾ ਵੀ ਜੇ ਇਹ ਹਰੀ ਸਿੰਘ ਨਲੂਆ ਨਹੀਂ ਹੈਗਾ ਤਾਂ ਹੋਰ ਕੋਈ ਹਰੀ ਸਿੰਘ ਨਲੂਆ ਹੋ ਨਹੀਂ ਸਕਦਾ। ਛੇਰੇ ਪੰਜਾਬ ਉਸ ਅੰਗਰੇਜ਼ ਨੂੰ ਕਹਿੰਦੇ ਆ ਵੀ ਹਾਂ ਇਹੀ ਹਰੀ ਸਿੰਘ ਨਲੂਆ ਹੈ। ਉਹਦਾ ਤਾਅ ਬਚ ਲੈ ਆਣੀ ਚੀ ਜਾਂਦਾ। ਉਹ ਅੰਗਰੇਜ਼ ਹਰੀ ਸਿੰਘ ਨਲੂਆ ਦੇ ਸਾਹਮਣੇ ਸੋਨੇ ਦੀਆਂ ਮੋਹਰਾਂ ਕਰਦਾ ਹੈ ਤੇ ਉਹ ਗੋ ਨਲੂਆ ਸਰਦਾਰ ਉਹਨਾਂ ਸੋਨੇ ਦੀਆਂ ਮੋਹਰਾਂ ਨੂੰ ਹੱਥ ਨਾਲ ਮਸਲ ਕੇ ਅੰਗਰੇਜ਼ ਵੱਲ ਦੁਆਰਾ ਛੁੱਟ ਦਿੰਦਾ ਹੈ। ਛੇਰੇ ਪੰਜਾਬ ਪੁੱਛਦਾ ਵੀ ਇਹ ਕੀ ਕਰਦਾ ਸੀ? ਉਹ ਕਹਿੰਦਾ ਮੈਂ ਤੁਹਾਡੇ ਜਰਨੈਲ ਦੀ ਪਰਖ ਕਰਦਾ ਸੀ ਤੇ ਪਰਖ ਪੂਰੀ ਹੋ ਗਈ ਹੈ। ਮੈਂ ਤੁਹਾਡੇ ਜਰਨੈਲ ਨੂੰ ਸੋਨੇ ਦੀਆਂ ਮੋਹਰਾਂ ਆਫਰ ਕੀਤੀਆਂ ਸੀ ਵੀ ਸਾਡੇ ਵਾਸਤੇ ਕੰਮ ਕਰ।